Agrizone ਦਾ ਦਸ ਫੁੱਟਾ ਕੈਪਟਨ ਮਾਡਲ, ਕੱਟੀ ਦੀ ਨਿਊ ਹਾਲੈਂਡ। ਕੀ ਨਾਂ ਜੀ ਆਪਣਾ?
ਆਪਣਾ ਗੁਰਸ਼ਰਨ ਸਿੰਘ ਹੈ ਜੀ।
ਪਿੰਡ?
ਸੂਜੋ ਕਾਲੀ ਵੀਰੇ।
ਤੇ ਅੱਜ ਆਪਾਂ ਤੁਹਾਡੇ ਪਿੰਡ ਡੈਮੋ ਲਾਇਆ rotavator ਦਸ ਫੁੱਟਾ ਕੈਪਟਨ ਮਾਡਲ ਪਲਾਂਟਰੀ ਗੇਅਰ ਵਾਲਾ।
ਜੀ। ਹਾਂਜੀ ਹਾਂਜੀ, ਬਿਲਕੁਲ।
ਤੇ ਤੁਸੀਂ ਮੇਰੇ ਨਾਲ ਮੈਨੂੰ ਲੱਗਦਾ ਬਾਰਾਂ ਫੁੱਟ ਦਾ ਵੀ ਆਪਾਂ ਡੈਮੋ ਲਾਇਆ ਸੀ।
ਬਿਲਕੁਲ ਲਾਇਆ ਲਾਇਆ ਲਾਇਆ।
ਲਾਇਆ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਚਲਾ ਕੇ ਤੁਹਾਨੂੰ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਜੀ, ਕਿਉਂਕਿ ਮੈਂ ਤਾਂ ਦੇਖ ਲਓ ਉਦੋਂ ਤੁਸੀਂ ਆਪਾਂ ਡੈਮੋ ਲਾਇਆ ਸੀ, ਮੈਂ ਤਾਂ ਉਸੇ ਦਿਨ ਹੀ ਜਾ ਕੇ ਲੈ ਆਇਆ ਵਾਂ।
ਜੀ ਜੀ ਜੀ, ਤੁਸੀਂ ਲੈ ਵੀ ਲਿਆ?
ਸਿੱਧੀ ਗੱਲ ਆ, ਮੈਂ ਲੈ ਲਿਆ ਜੀ, ਕਿਉਂਕਿ ਮੈਂ ਚਲਾ ਕੇ ਦੇਖਿਆ ਸੀ, ਮੈਂ ਅਗਲੇ ਦਿਨ ਹੀ ਲੈ ਆਇਆ ਸੀ।
ਬਿਲਕੁਲ ਜੀ ਜੀ।
ਹਾਂਜੀ।
ਸੋ ਕਿਸਾਨ ਵੀਰੋ, ਅੱਜ ਅਸੀਂ ਸੁਲਤਾਨਪੁਰ ਲੋਧੀ ਦਸ ਫੁੱਟੇ ਕੈਪਟਨ ਮਾਡਲ ਦਾ ਡੈਮੋ ਲਾਇਆ ਤੇ ਇੱਕ ਦਿਨ ਪਹਿਲਾਂ ਅਸੀਂ ਪਿਛਲੇ ਹਫਤੇ ਡੈਮੋ ਲਾਇਆ ਸੀ ਤੇ ਭਾਜੀ ਨੇ ਉਹ ਡੈਮੋ ਦੇਖ ਕੇ rotavator ਨਵਾਂ ਲੈ ਵੀ ਲਿਆ।
ਹਾਂਜੀ, ਲੈ ਲਿਆ ਜੀ।
ਸੋ ਤੁਸੀਂ ਵੀ Agrizone ਦੇ ਪ੍ਰੋਡਕਟ ਨਾਲ ਜੁੜੋ, ਆਪਣੇ ਸੁਲਤਾਨਪੁਰ ਲੋਧੀ ਐਸ ਪੀ ਐਗਰੋ ਉੱਥੇ ਪਹੁੰਚੋ ਤੇ ਇਸ ਚੀਜ਼ ਦਾ ਜਿਹੜਾ ਨਵੇਂ ਇੰਪਲੀਮੈਂਟ ਦਾ ਫਾਇਦਾ ਲਓ। ਧੰਨਵਾਦ ਜੀ।